ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਕਿਹਾ ਜਾਂਦਾ ਹੈ ਕਿ ਜੇਕਰ ਆਰੰਭ ਵਧੀਆ ਹੋਵੇ ਤਾਂ ਅੰਤ ਵੀ ਵਧੀਆ ਹੁੰਦਾ ਹੈ। ਜੇ ਦੋਵੇਂ ਪੜਾਅ ਵਧੀਆ ਹਨ ਤਾਂ ਸਭ ਕੁਝ ਚੰਗਾ ਹੀ ਹੋਵੇਗਾ। ਆਪਣਾ ਅੱਜ ਦਾ ਦਿਨ ਕਿਵੇਂ ਦਾ ਹੋਵੇਗਾ, ਇਹ ਆਪਣਾ ਅੰਮ੍ਰਿਤ ਵੇਲਾ ਤੈਅ ਕਰਦਾ ਹੈ। ਆਪਣੇ ਸਾਰੇ ਕੰਮ ਸੋਹਣੇ ਬਣਨ ਤਾਂ ਕੁਝ ਕੰਮਾਂ ਤੋਂ ਆਪਾਂ ਨੂੰ ਕਰਨ ਤੋਂ ਪਹਿਲਾਂ ਪਰਹੇਜ਼ ਕਰਨਾ ਚਾਹੀਦਾ ਹੈ। ਸੰਗਤ ਜੀ, ਜਿਵੇਂ ਆਪਣੇ ਵਿੱਚੋਂ ਕਈਆਂ ਨੂੰ ਆਦਤ ਹੁੰਦੀ ਹੈ ਉੱਠਦੇ ਸਾਰ ਆਪਣਾ ਮੂੰਹ ਸ਼ੀਸ਼ੇ ਵਿੱਚ ਦੇਖਣਾ ਤੇ ਸ਼ੀਸ਼ੇ ਅੱਗੇ ਖੜੇ ਹੋ ਜਾਣਾ, ਪਰ ਸਭ ਤੋਂ ਪਹਿਲਾਂ ਉੱਠ ਕੇ ਵਾਹਿਗੁਰੂ ਦਾ ਨਾਮ ਲਵੋ, ਫਿਰ ਪੈਰ ਬਿਸਤਰੇ ਤੋਂ ਥੱਲੇ ਰੱਖਣਾ ਹੈ। ਜੋ ਵੀ ਵਾਹਿਗੁਰੂ ਨੇ ਦਿੱਤਾ ਹੈ ਉਸ ਦਾ ਸ਼ੁਕਰਾਨਾ ਕਰੋ। ਇਸ ਨਾਲ ਚੰਗੇ ਵਿਚਾਰ ਤੇ ਸਕਾਰਾਤਮਕ ਭਾਵਨਾ ਆਪਣੇ ਮਨ ਦੇ ਵਿੱਚ ਚੱਲਦੀ ਰਹਿੰਦੀ ਹੈ। ਫਿਰ ਸੰਗਤ ਜੀ, ਸਾਰਾ ਕੰਮ ਧਿਆਨ ਤੇ ਕਾਮਯਾਬੀ ਦੇ ਨਾਲ ਅੱਗੇ ਵਧਦਾ ਰਹਿੰਦਾ ਹੈ। ਆਪਣੇ ਵਿੱਚੋਂ ਕਈਆਂ ਨੂੰ ਆਦਤ ਹੁੰਦੀ ਹੈ ਕਿ ਫੋਨ ਫੜ ਕੇ ਬਾਥਰੂਮ ਦੇ ਵਿੱਚ ਬੈਠ ਜਾਣਾ ਜਾਂ ਫਿਰ ਬਿਸਤਰ ਤੇ ਬੈਠ ਜਾਣਾ ਤੇ ਐਵੇਂ ਦੇਖੀ ਜਾਣਾ, ਜਦੋਂ ਕਿ ਆਪਾਂ ਨੂੰ ਤਾਂ ਉਸ ਸਮੇਂ ਨਿਤਨੇਮ ਕਰਨਾ ਚਾਹੀਦਾ ਹੈ। ਸੰਗਤ ਜੀ, ਹੁਣ ਗੱਲ ਕਰ ਲੈਂਦੇ ਹਾਂ ਕਿ ਕਿਹੜੀਆਂ ਗੱਲਾਂ ਹਨ ਜੋ ਅੰਮ੍ਰਿਤ ਵੇਲੇ ਉੱਠ ਕੇ ਨਹੀਂ ਕਰਨੀਆਂ ਚਾਹੀਦੀਆਂ। ਆਪਣੇ ਵਿੱਚੋਂ ਕਈਆਂ ਨੂੰ ਆਦਤ ਹੁੰਦੀ ਹੈ ਸਵੇਰੇ ਉੱਠਣ ਸਾਰ ਨਿਊਜ਼ ਪੇਪਰ ਜਾਂ ਫਿਰ ਟੀਵੀ ਦੇ ਅੱਗੇ ਬੈਠ ਜਾਂਦੇ ਹਨ। ਨਿਊਜ਼ ਜਾਂ ਟੀਵੀ ਦੇ ਅੱਗੇ ਆਪਾਂ ਜਦੋਂ ਬੈਠਦੇ ਹਾਂ, ਆਪਾਂ ਨੂੰ ਜਾਣਕਾਰੀ ਤਾਂ ਮਿਲਦੀ ਹੈ, ਪਰ ਸਵੇਰੇ ਸਵੇਰੇ ਸਭ ਤੋਂ ਪਹਿਲਾਂ ਆਪਾਂ ਉਹ ਨਕਾਰਾਤਮਕ ਚੀਜ਼ਾਂ ਨੂੰ ਵੇਰਵਾ ਪੜ੍ਹਦੇ ਹਾਂ ਜੋ ਸਵੇਰੇ ਸਵੇਰੇ ਆਪਾਂ ਨੂੰ ਖੁਦ ਨੂੰ ਇੰਨੀ ਨੈਗੇਟਿਵ ਚੀਜ਼ਾਂ ਨਾਲ ਭਰ ਦਿੰਦੇ ਹਨ ਕਿ ਸਾਰਾ ਦਿਨ ਮਨ ਤੇ ਉਵੇਂ ਦਾ ਹੀ ਪ੍ਰਭਾਵ ਰਹਿੰਦਾ ਹੈ। ਜੋ ਰਾਤ ਨੂੰ ਆਪਾਂ ਇਹ ਮਾੜੇ ਖਿਆਲ ਬਾਹਰ ਕੱਢੇ ਸੀ, ਚੰਗੀ ਸੋਚ ਵਿਚਾਰ ਇਕੱਠੇ ਕੀਤੇ ਸਨ, ਸਾਰੀ ਨੈਗੇਟਿਵ ਐਨਰਜੀ ਇਸ ਨੂੰ ਖਾ ਜਾਵੇਗੀ। ਸੰਗਤ ਜੀ, ਅਗਲੀ ਗੱਲ, ਸਵੇਰੇ ਸਵੇਰੇ ਕਿਸੇ ਗੱਲ ਤੇ ਬਹਿਸ ਕਰੀ ਜਾਣੀ, ਲੜਾਈ ਕਰਨੀ, ਉੱਚੀ ਆਵਾਜ਼ ਵਿੱਚ ਗੱਲ ਕਰਨੀ, ਕੁਝ ਵੀ ਐਸਾ ਕਰਨਾ ਜੋ ਮਨ ਨੂੰ ਅਸ਼ਾਂਤ ਕਰਦਾ ਹੈ, ਐਸਾ ਕਦੇ ਵੀ ਕੁਝ ਵੀ ਨਾ ਦੇਖੋ ਜੋ ਸਵੇਰੇ ਸਵੇਰ ਦਾ ਨਾ ਸਮਾਂ ਹੁੰਦਾ। ਆਪਾਂ ਜੇ ਇਸ ਸਮੇਂ ਮਨ ਤੇ ਕਾਬੂ ਕਰ ਲਿਆ ਤਾਂ ਸਾਰਾ ਦਿਨ ਆਪਣਾ ਚੰਗਾ ਲੰਘੇਗਾ। ਸੰਗਤ ਜੀ, ਅਗਲੀ ਚੀਜ਼ ਹੈ ਤੇ ਆਪਣੇ ਵਿੱਚੋਂ ਕਈ ਜਾਣੇ ਉੱਠਦੇ ਸਾਰ ਚਾਹ ਬਣਾ ਲਓ ਜਾਂ ਚਾਹ ਪੀ ਲਓ, ਇਸ਼ਨਾਨ ਕਰਦੇ ਨਾ ਰੱਬ ਦਾ ਨਾਮ ਲੈਂਦੇ। ਇਹ ਗੱਲ ਹਮੇਸ਼ਾ ਯਾਦ ਰੱਖੋ, ਇਸ਼ਨਾਨ ਕਰਕੇ ਰਸੋਈ ਦੇ ਵਿੱਚ ਪੈਰ ਰੱਖੋ, ਨਹਾ ਕੇ ਇਸ਼ਨਾਨ ਕਰਕੇ ਕੁਝ ਖਾਓ ਪੀਓ ਤੇ ਜਦੋਂ ਆਪਾਂ ਉੱਠਦੇ ਹਾਂ, ਨਹਾ ਕੇ ਵਾਹਿਗੁਰੂ ਦਾ ਨਾਮ ਲੈਂਦੇ ਹਾਂ ਤੇ mool Mantra ਦਾ ਜਾਪ ਕਰਦੇ ਹਾਂ, ਉਸ ਤਰ੍ਹਾਂ ਖਾਣਾ ਬਣਾਉਂਦੇ ਹਾਂ ਤਾਂ ਆਪਣੇ ਅੰਦਰ ਸਬਰ ਤੇ ਸੰਤੋਖ ਦੀ ਦਾਤ ਆ ਜਾਂਦੀ ਹੈ। ਫਿਰ ਘਰ ਦੇ ਵਿੱਚ ਕਲੇਸ਼ ਘੱਟ ਜਾਂਦਾ ਹੈ। ਜੋ ਇਹਨਾਂ ਤਿੰਨਾਂ ਚੀਜ਼ਾਂ ਤੋਂ ਬਚਦੇ ਹਨ, ਉਹਨਾਂ ਦਾ ਦਿਨ ਤਾਂ ਸੋਹਣਾ ਹੁੰਦਾ ਹੀ ਹੈ, ਉਹਨਾਂ ਦਾ ਭਵਿੱਖ ਵੀ ਸੋਹਣਾ ਹੁੰਦਾ ਹੈ। ਜ਼ਿੰਦਗੀ ਸਰਲ ਬਣ ਜਾਂਦੀ ਹੈ ਤੇ ਪਰਮਾਤਮਾ ਮਿਹਰ ਭਰਿਆ ਹੱਥ ਰੱਖਦੇ ਹਨ। ਸੰਗਤ ਜੀ, ਇਸੇ ਹੀ ਤਰ੍ਹਾਂ ਇੱਕ ਨਗਰ ਦੇ ਵਿੱਚ ਇੱਕ ਸ਼ਾਹੂਕਾਰ ਰਿਹਾ ਕਰਦਾ ਸੀ। ਕਹਿੰਦੇ ਸ਼ਾਹੂਕਾਰ ਦੇ ਨਾਲ ਪਹਿਲਾਂ ਹੱਟ ਬੜੀ ਸੋਹਣੀ ਚੱਲਦੀ ਸੀ ਤੇ ਹੁਣ ਹੌਲੀ-ਹੌਲੀ ਉਹਦੀ ਦੁਕਾਨ ਚੱਲਣੀ ਬੰਦ ਹੋ ਗਈ।
ਇੱਥੋਂ ਤੱਕ ਜਿਹੜਾ ਰੋਜ਼ ਦੁਕਾਨ ਦਾ ਸਮਾਨ ਸੀ ਉਹ ਵੀ ਵਿਕਣਾ ਬੰਦ ਹੋ ਗਿਆ ਤੇ ਬੜਾ ਜ਼ਿਆਦਾ ਪਰੇਸ਼ਾਨ ਹੋ ਗਿਆ। ਕਹਿੰਦਾ ਕਿ ਇਹਦੇ ਨਾਲ ਹੁਣ ਪਰਿਵਾਰ ਦਾ ਢਿੱਡ ਕਿਵੇਂ ਪਾਲਾਂਗਾ, ਨਾ ਹੀ ਕਿਸੇ ਤੋਂ ਮੰਗ ਸਕਦਾ ਹਾਂ। ਦਰਿਆ ਦੇ ਕੰਢੇ ਤੇ ਜਾ ਕੇ ਤੇ ਛਾਲ ਲਗਾਉਣ ਲੱਗਦਾ ਹੈ। ਜਦੋਂ ਛਾਲ ਲਗਾਉਣ ਲੱਗਦਾ ਹੈ ਤਾਂ ਇੱਕੋ ਦਮ ਇੱਕ ਸੰਤ ਫਕੀਰ ਉੱਥੇ ਬੈਠੇ ਹੁੰਦੇ ਹਨ। ਕਹਿੰਦੇ ਉਹਨੂੰ ਰੋਕ ਲੈਂਦੇ ਹਨ ਤੇ ਪੁੱਛਦੇ ਹਨ, ਭਲਿਆ ਪੁਰਖਾ, ਕੀ ਗੱਲ ਹੋ ਗਈ ਹੈ, ਕਿਉਂ ਇੰਨਾ ਉਦਾਸ? ਕਹਿਣ ਲੱਗਾ ਕਿ ਸੰਤ ਜੀ, ਮੈਂ ਇਸ ਪਿੰਡ ਦਾ ਸ਼ਾਹੂਕਾਰ ਸੀ, ਪਰ ਹੁਣ ਮੇਰੀ ਜਿਹੜੀ ਹੱਟ ਹੈ ਉਹ ਚੱਲਦੀ ਨਹੀਂ ਹੈ, ਇਸ ਕਰਕੇ ਮੈਂ ਹੁਣ ਇੱਥੇ ਛਲਾਂਗ ਲਗਾਉਣ ਲੱਗਾ ਹਾਂ। ਸੰਤ ਫਕੀਰ ਜੀ ਨੇ ਉਸ ਨੂੰ ਬਿਠਾਇਆ ਤੇ ਕਿਹਾ, ਜੋ ਵੀ ਕਵਾਂਗਾ ਉਹ ਮੰਨੇਗਾ ਤਾਂ ਤੇਰਾ ਵਪਾਰ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਕਰੇਗਾ। ਕਹਿੰਦਾ, ਜੀ ਦੱਸੋ। ਸੰਤ ਫਕੀਰ ਕਹਿੰਦੇ ਕਿ ਸਭ ਤੋਂ ਪਹਿਲਾਂ ਅੰਮ੍ਰਿਤ ਵੇਲੇ ਉੱਠ, ਪਰਮਾਤਮਾ ਦਾ ਨਾਮ ਲੈਣਾ ਸ਼ੁਰੂ ਕਰ, 6-7 ਵਜੇ ਤੱਕ ਕੋਈ ਦੁਨਿਆਵੀ ਗੱਲ ਨਾ ਕਰ, ਕਿਸੇ ਨਾਲ ਲੜਾਈ ਝਗੜਾ ਨਾ ਕਰ, ਨਾ ਹੀ ਮਾੜੇ ਬੋਲ ਬੋਲ ਤੇ ਸਿਰਫ ਤੇ ਸਿਰਫ ਉਸ ਪਰਮਾਤਮਾ ਦੀ ਯਾਦ ਨੂੰ। ਉਸ ਤੋਂ ਬਾਅਦ ਜਦੋਂ ਦੁਕਾਨ ਤੇ ਜਾਵੇਂ ਤਾਂ ਪੂਰਾ ਤੋਲਣਾ ਆਰੰਭ ਕਰ ਦੇ। ਜਦੋਂ ਸੰਤ ਜੀ ਨੇ ਇਹ ਗੱਲ ਬੋਲੀ ਤਾਂ ਥੋੜ੍ਹਾ ਜਿਹਾ ਘਬਰਾ ਗਿਆ, ਪਰ ਹੱਥ ਜੋੜ ਕੇ ਤੇ ਘਰ ਚਲਾ ਗਿਆ। ਘਰ ਜਾ ਕੇ ਅੰਮ੍ਰਿਤ ਵੇਲੇ ਉੱਠਣਾ ਆਰੰਭ ਕੀਤਾ। ਜਦੋਂ ਘਰ ਵਿੱਚ ਇੱਕ ਜਣਾ ਅੰਮ੍ਰਿਤ ਵੇਲੇ ਉੱਠਦਾ ਤਾਂ ਬਾਕੀ ਸਾਰੇ ਉਹਨੂੰ ਵੇਖ ਕੇ ਆਪੇ ਹੀ ਅੰਮ੍ਰਿਤ ਵੇਲਾ ਉੱਠਣਾ ਸ਼ੁਰੂ ਕਰ ਦਿੰਦੇ। ਕਹਿੰਦੇ ਕਿ ਜਿਵੇਂ ਉਹ ਇਸ਼ਨਾਨ ਕਰਕੇ ਪਰਮਾਤਮਾ ਦਾ ਨਾਮ ਲੈਂਦਾ, ਹੌਲੀ ਹੌਲੀ ਸਾਰਿਆਂ ਨੇ ਲੈਣਾ ਸ਼ੁਰੂ ਕਰ ਦਿੱਤਾ। ਦੁਕਾਨ ਤੇ ਜਾਂਦਾ ਤੇ ਕਹਿੰਦਾ ਕਿ ਹੁਣ ਉਹਨੂੰ ਕੋਈ ਮਨ 'ਚ ਭੈ ਨਹੀਂ ਸੀ। ਉਹਨੇ ਦੁਕਾਨਦਾਰ ਤੇ ਜਿੰਨੇ ਵੀ ਆਇਆ ਕਰਨਾ ਉਹਨੂੰ ਕਿਹਾ ਕਰਨਾ, ਆਪੇ ਤੋਲ ਲਵੋ। ਹੁਣ ਉਹਦੀ ਚਰਚਾ ਹਰ ਪਾਸੇ ਹੋਣ ਲੱਗੀ। ਸੇਠ ਤਾਂ ਇੰਨਾ ਇਮਾਨਦਾਰ ਹੈ, ਜਦੋਂ ਸਮਾਨ ਲੈਣ ਜਾਈਏ ਤੇ ਕਹਿੰਦਾ ਆਪੇ ਹੀ ਤੋਲ ਲਵੋ। ਹੁਣ ਇਸ ਕਰਕੇ ਦੂਰ ਦੂਰ ਦੇ ਲੋਕ ਇਹਦੀ ਇਮਾਨਦਾਰੀ ਕਰਕੇ ਇਹਦੇ ਕੋਲ ਆਉਣ ਲੱਗੇ। ਹੁਣ ਉਹਦੀ ਦੁਕਾਨ ਬੜੀ ਜ਼ਿਆਦਾ ਚੱਲਣ ਲੱਗੀ ਤੇ ਕਹਿੰਦੇ ਕਿ ਉਹ ਘੱਟ ਬੋਲਦਾ ਤੇ ਨਾ ਹੀ ਕਿਸੇ ਨੂੰ ਮਾੜਾ ਬੋਲਦਾ। ਦੇਖਦੇ ਹੀ ਦੇਖਦੇ ਲਹਿਰਾਂ ਬਹਿਰਾਂ ਤੇ ਬਰਕਤ ਵਾਲਾ ਕੰਮ ਹੋ ਗਿਆ। ਹੁਣ ਉਹਦੇ ਕੋਲ ਬੜੀ ਜ਼ਿਆਦਾ ਆਮਦਨ ਆ ਗਈ ਤੇ ਸੋਚਣ ਲੱਗਾ, ਐਵੇਂ ਕਰਦਾ ਮੈਂ ਕੁਝ ਵੱਟੇ ਸੋਨੇ ਤੇ ਚਾਂਦੀ ਦੇ ਬਣਾ ਲੈਂਦਾ ਹਾਂ। ਕਹਿੰਦੇ ਉਹਨੇ ਕਿਲੋ, 2 ਕਿਲੋ, 5 ਕਿਲੋ ਉਹਨੇ ਸਾਰੇ ਵੱਟੇ ਸੋਨੇ ਤੇ ਚਾਂਦੀ ਦੇ ਬਣਾ ਲਏ। ਹੁਣ ਜਿਹੜਾ ਵੀ ਆਉਂਦਾ ਉਹ ਸੋਨੇ ਦੇ ਵੱਟਿਆਂ ਨੂੰ ਹੱਥ ਲਾ ਕੇ ਬੜਾ ਖੁਸ਼ ਹੁੰਦਾ, ਆਪੇ ਸਮਾਨ ਤੋਲਦਾ ਤੇ ਲੈ ਜਾਂਦਾ। ਹੁਣ ਸਮਾਨ ਵਿੱਚ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਗੜਬੜ ਨਾ ਹੁੰਦੀ, ਇਸ ਕਰਕੇ ਦੂਰ ਦੁਰਾਡਿਓਂ ਲੋਕ ਉਹਦੇ ਤੋਂ ਸਮਾਨ ਲੈਣ ਆਉਂਦੇ। ਕਹਿੰਦੇ ਇੱਕ ਦਿਨ ਉਹ ਸੋਚਦਾ ਕਿ ਸੰਤ ਫਕੀਰ ਜੀ ਦੇ ਦੋ ਬਚਨ ਮੰਨੇ ਤੇ ਇਹਦੇ ਨਾਲ ਮੇਰੇ ਘਰੋਂ ਗਰੀਬੀ ਕੋਹਾਂ ਦੂਰ ਹੋ ਗਈ, ਕਿਉਂ ਨਾ ਸੰਤ ਫਕੀਰ ਜੀ ਦੇ ਕੋਲ ਦੁਬਾਰਾ ਜਾਵਾਂ ਤੇ ਲੋਕ ਤੇ ਪਰਲੋਕ ਦੋਵੇਂ ਸੁਖਾਲਾ ਕਰ ਲਵਾਂ।
ਇਹ ਸੋਚ ਕੇ ਸੰਤ ਫਕੀਰ ਜੀ ਦੇ ਕੋਲ ਜਾਂਦਾ ਹੈ ਤੇ ਉਹਨਾਂ ਨੂੰ ਗੱਲਬਾਤ ਦੱਸਦਾ ਹੈ। ਸੰਤ ਫਕੀਰ ਜੀ ਨੇ ਪਹਿਚਾਨਿਆ ਤੇ ਸੰਤ ਜੀ ਨੇ ਕਿਹਾ ਕਿ ਭਲਿਆ ਪੁਰਖਾ, ਤੈਨੂੰ ਪਹਿਚਾਨ ਲਿਆ। ਕਹਿੰਦਾ, ਸੰਤ ਜੀ, ਤੁਸੀਂ ਮੈਨੂੰ ਕਿਹਾ ਸੀ ਕਿ ਆਹ ਦੋ ਬਚਨ ਮੰਨ ਲੈ, ਅੰਮ੍ਰਿਤ ਵੇਲਾ ਉੱਠ ਤੇ ਪਰਮਾਤਮਾ ਦਾ ਨਾਮ ਲੈ, ਮੂੰਹੋਂ ਮੰਦਾ ਬੋਲੀ ਨਾ ਤੇ ਘੱਟ ਤੋਲੀ ਨਾ। ਮੈਂ ਉਹੀ ਕਰਨਾ ਆਰੰਭ ਕੀਤਾ ਤੇ ਮੇਰੇ ਘਰ ਦਿਨ ਦੁਗਣੀ ਰਾਤ ਚੌਗੁਣੀ ਤਰੱਕੀ ਹੋ ਗਈ। ਸੰਤ ਜੀ ਕਹਿੰਦੇ ਕਿ ਇਹ ਤਾਂ ਬੜੀ ਚੰਗੀ ਗੱਲ ਹੈ। ਕਹਿੰਦੇ, ਸੰਤ ਜੀ, ਮੈਂ ਇੱਕ ਹੋਰ ਤੁਹਾਡੇ ਕੋਲੋਂ ਸਿੱਖਿਆ ਸਿੱਖਣ ਆਇਆ ਹਾਂ ਕਿ ਐਸਾ ਕੁਝ ਦੱਸੋ ਜਿਸ ਦੇ ਨਾਲ ਲੋਕ ਤੇ ਪਰਲੋਕ ਦੋਵੇਂ ਹੀ ਸੌਖੇ ਹੋ ਜਾਣ। ਕਹਿੰਦੇ, ਸੰਤ ਫਕੀਰ ਜੀ, ਜੋ ਕਹੋਗੇ ਉਹੀ ਮੰਨਾਂਗਾ। ਹੁਣ ਉਹ ਨਾਲ ਉਹ ਸੋਨੇ ਦੇ ਵੱਟੇ ਵੀ ਲੈ ਕੇ ਆਇਆ ਸੀ। ਜਾ ਕੇ ਸੰਤ ਜੀ ਨੂੰ ਵਿਖਾਇਆ ਕਿ ਸੰਤ ਜੀ, ਖਾਣ ਦੀ ਨੌਬਤ ਸੀ ਤੇ ਹੁਣ ਇੰਨਾ ਕੁਝ ਘਰ ਆ ਗਿਆ ਕਿ ਆਹ ਦੇਖੋ, ਵੱਟੇ ਵੀ ਮੈਂ ਤੋਲਣ ਦੇ ਲਈ ਸੋਨੇ ਦੇ ਬਣਾ ਲਏ ਹਨ। ਸੰਤ ਜੀ ਨੇ ਕਿਹਾ ਕਿ ਬੜੀ ਚੰਗੀ ਗੱਲ ਹੈ। ਸੰਤ ਜੀ ਕਹਿੰਦੇ ਕਿ ਹੁਣ ਜੋ ਕਹਿਣ ਲੱਗਾ, ਜੇ ਉਹ ਕਰ ਸਕਦਾ ਤੇ ਲੋਕ ਤੇ ਪਰਲੋਕ ਦੋਵੇਂ ਸੁਖਾਲੇ ਹੋ ਜਾਣਗੇ। ਕਹਿੰਦਾ, ਜੀ ਦੱਸੋ। ਸੰਤ ਜੀ ਕਹਿੰਦੇ ਕਿ ਆਹ ਜਿਹੜੇ ਰੋੜੇ ਵੱਟੇ ਨੇ ਤੇਰੇ ਸੋਨੇ ਦੇ ਨੇ, ਉਹ ਦਰਿਆ ਦੇ ਕੰਢੇ ਬੈਠਦੇ ਸਨ। ਕਹਿੰਦੇ ਕਿ ਦਰਿਆ ਦੇ ਕੰਢੇ ਜਿਹੜੇ ਵੱਟੇ ਉਹ ਸੁੱਟ ਕੇ ਆ ਜਾ। ਸੋਚਣ ਲੱਗਾ ਕਿ ਮੈਂ ਇੰਨੀ ਜ਼ਿਆਦਾ ਕਮਾਈ ਕੀਤੀ ਸੋਨੇ ਤੇ ਜਿਹੜੇ ਚਾਂਦੀ ਦੇ ਵੱਟੇ ਬਣਾਉਣ ਤੇ ਲਾ ਦਿੱਤੀ। ਕਹਿੰਦੇ ਕਿ ਤੂੰ ਦਰਿਆ 'ਚ ਸੁੱਟਿਆ ਤੇ ਪਰ ਫਿਰ ਮਨ 'ਚ ਵਿਚਾਰ ਆਇਆ, ਦੋ ਗੱਲਾਂ ਮੰਨਣ ਦੇ ਨਾਲ ਘਰੋਂ ਗਰੀਬੀ ਕੋਹਾਂ ਦੂਰ ਹੋ ਗਈ ਹੈ ਤੇ ਇਹ ਵੀ ਕਰ ਦਿੰਦੇ ਹਾਂ। ਉੱਠਿਆ ਤੇ ਹਿੰਮਤ ਜੀ ਕੀਤੀ ਤੇ ਵੱਟੇ ਸੁੱਟ ਕੇ ਤੇ ਘਰ ਵਾਪਸ ਆ ਗਿਆ। ਕਹਿੰਦਾ ਕਿ ਸੰਤ ਜੀ ਦੱਸੋ। ਉਹ ਸੰਤ ਜੀ ਦੇ ਕੋਲ ਫੇਰ ਆਇਆ ਤੇ ਸੰਤ ਜੀ ਨੇ ਕਿਹਾ ਕਿ ਕੁਝ ਸਮਾਂ ਪਾ ਕੇ ਤੁਹਾਨੂੰ ਫੇਰ ਦੱਸਾਂਗੇ, ਤੁਸੀਂ ਵਾਪਸ ਜਾਓ। ਹੁਣ ਉਹ ਘਰ ਵਾਪਸ ਚਲਾ ਗਿਆ। ਹੁਣ ਉਹਦੇ ਮਨ 'ਚ ਕੁਝ ਸਮੇਂ ਤਲਖੀ ਜੀ ਸੀ ਕਿ ਮੇਰੇ ਸੋਨੇ ਦੇ ਚਾਂਦੀ ਦੇ ਵੱਟੇ ਪਾਣੀ 'ਚ ਸੁੱਟ ਦਿੱਤੇ, ਪਰ ਉਹਨੂੰ ਸੰਤ ਤੇ ਇਤਬਾਰ ਸੀ। ਹੁਣ ਉਵੇਂ ਹੀ ਆਪਣੇ ਜਿਹੜੇ ਸਮਾਨ ਵੇਚਣ ਦੇ ਵਿੱਚ ਉਵੇਂ ਹੀ ਲਗਾਤਾਰ ਲੱਗਿਆ ਰਿਹਾ। ਉਹਨੇ ਉਵੇਂ ਹੀ ਅੰਮ੍ਰਿਤ ਵੇਲੇ ਉੱਠਿਆ ਕਰਨਾ, ਜਿਵੇਂ ਆਪਣੇ ਕੰਮ ਸਨ ਉਹਨੂੰ ਚੰਗੀ ਤਰ੍ਹਾਂ ਕਰਿਆ ਕਰਨਾ। ਹੁਣ ਦੂਰ ਦੁਰਾਡੇ ਦੇ ਲੋਕ ਉਹਦੇ ਕੋਲੋਂ ਰਾਸ਼ਨ ਪਾਣੀ ਲੈਣ ਆਇਆ ਕਰਦੇ ਸਨ। ਕਹਿੰਦੇ ਪਹਿਲਾਂ ਇੰਨੇ ਸਾਧਨ ਹੁੰਦੇ ਨਹੀਂ ਸਨ, ਦਰਿਆ ਪਾਰ ਕਰਨ ਦੇ ਲਈ ਬੇੜੀਆਂ ਹੁੰਦੀਆਂ ਸਨ। ਕਹਿੰਦੇ ਕਾਫੀ ਜਾਣੇ ਲੋਕ ਉੱਥੋਂ ਰਾਸ਼ਨ ਪਾਣੀ ਲੈਣ ਆਏ। ਉਹਨਾਂ ਨੇ ਬੇੜੀ ਤੋਂ ਉਤਰਿਆ, ਪੈਰ ਦੇ ਵਿੱਚ ਜਿਵੇਂ ਕੁਝ ਚੁੱਭਿਆ ਹੁੰਦਾ ਹੈ। ਕਹਿੰਦੇ ਕਿ ਜਦੋਂ ਚੁੱਭਿਆ ਤਾਂ ਉਹਨਾਂ ਜਲਦੀ ਦੇ ਨਾਲ ਥੱਲੇ ਉਤਰ ਕੇ ਦੇਖਿਆ, ਉਹਨੂੰ ਇੱਕ ਚਾਂਦੀ ਦਾ ਵੱਟਾ ਲੱਭਿਆ ਤੇ ਅੱਗੇ ਪੈਰ ਰੱਖਿਆ ਤੇ ਇੱਕ ਸੋਨੇ ਦਾ ਲੱਭਿਆ। ਥੱਲੇ ਝਾਤ ਮਾਰੀ ਤੇ ਸਾਰੇ ਹੀ ਸੋਨੇ ਤੇ ਚਾਂਦੀ ਦੇ ਵੱਟੇ ਸਨ। ਉਹ ਸਾਰੇ ਜਾਣੇ ਕਹਿਣ ਲੱਗੇ ਕਿ ਪੂਰੇ ਇਲਾਕੇ ਦੇ ਵਿੱਚ ਸੋਨੇ ਤੇ ਚਾਂਦੀ ਦੇ ਵੱਟੇ ਸਿਰਫ ਇੱਕੋ ਮਨੁੱਖ ਕੋਲ ਹਨ, ਉਹ ਸਿਰਫ ਉਹ ਸ਼ਾਹੂਕਾਰ ਕੋਲ ਹਨ। ਆਪਾਂ ਰਾਸ਼ਨ ਲੈਣ ਦੇ ਲਈ ਜਿਹਦੇ ਕੋਲ ਚੱਲੇ ਹਾਂ, ਉਹਦੇ ਵੱਟੇ ਹੁਣ ਉਹਨੂੰ ਵਾਪਸ ਕਰ ਦਈਏ, ਉਹ ਖੁਦ ਇੰਨਾ ਇਮਾਨਦਾਰ ਹੈ।
ਉਹਦੇ ਵੱਟੇ ਆਪਾਂ ਉਹਨੂੰ ਦੇ ਆਈਏ। ਕਹਿੰਦੇ ਕਿ ਉਹਨਾਂ ਵੱਟੇ ਇਕੱਠੇ ਕੀਤੇ ਤੇ ਉਹਦੇ ਕੋਲ ਪਹੁੰਚ ਗਏ। ਉਹਨੂੰ ਕਹਿੰਦੇ ਜੀ ਆਹ ਵੱਟੇ ਸ਼ਾਇਦ ਕੋਈ ਚੋਰ ਤੁਹਾਡੇ ਲੈ ਗਿਆ ਸੀ, ਪਰ ਦਰਿਆ ਪਾਰ ਕਰਨ ਲੱਗਿਆ ਉਹਦੇ ਪੈਰ 'ਚੋਂ ਉਹ ਡਿੱਗ ਗਏ ਹੋਣੇ ਹਨ, ਕੁਝ ਵੱਜ ਕੇ ਦੇ ਵਿੱਚ ਡਿੱਗ ਗਏ ਹੋਣਗੇ, ਉੱਥੇ ਉਹਨੂੰ ਲੱਭੇ ਨਹੀਂ ਤੇ ਅਸੀਂ ਤੁਹਾਡੇ ਕੋਲ ਲੈ ਕੇ ਆ ਗਏ ਹਾਂ। ਸੇਠ ਨੇ ਕਿਹਾ, ਜੀ ਜੋ ਰਾਸ਼ਨ ਚਾਹੀਦਾ ਹੈ ਤੁਸੀਂ ਲੈ ਲਵੋ, ਮੈਂ ਹੁਣੇ ਆਇਆ। ਉਹ ਵੱਟੇ ਲੈ ਕੇ ਸੰਤ ਫਕੀਰ ਜੀ ਦੇ ਕੋਲ ਭੱਜਾ ਗਿਆ। ਸੰਤ ਫਕੀਰ ਜੀ ਦੇ ਕੋਲ ਗਿਆ ਤੇ ਸੰਤ ਫਕੀਰ ਜੀ ਨੂੰ ਜਾ ਕੇ ਕਹਿੰਦਾ, ਸੰਤ ਫਕੀਰ ਜੀ, ਤੁਸੀਂ ਇਹ ਮੈਨੂੰ ਵੱਟੇ ਦਰਿਆ 'ਚ ਸੁੱਟਣ ਦੇ ਲਈ ਕਿਹਾ ਸੀ, ਪਰ ਵੱਟੇ ਤਾਂ ਫਿਰ ਦੇਖੋ ਮੇਰੇ ਕੋਲ ਪਹੁੰਚ ਗਏ ਹਨ। ਸੰਤ ਫਕੀਰ ਕਹਿੰਦੇ ਕਿ ਇਹੀ ਤਾਂ ਤੈਨੂੰ ਸਮਝਾਉਣਾ ਚਾਹੁੰਦੇ ਸੀ ਕਿ ਜਿਹੜੀ ਹੱਕ ਸੱਚ ਦੀ ਕਮਾਈ ਹੁੰਦੀ ਹੈ, ਜਦੋਂ ਮਨੁੱਖ ਪਰਮਾਤਮਾ ਦਾ ਨਾਮ ਲੈਣ ਲੱਗ ਜਾਂਦਾ ਹੈ, ਹੱਕ ਸੱਚ ਦੀ ਕਮਾਈ ਕਰਦਾ ਹੈ, ਤਾਂ ਪਰਮਾਤਮਾ ਦੀ ਮਿਹਰ ਉਹਦੇ ਤੇ ਹਮੇਸ਼ਾ ਰਹਿੰਦੀ ਹੈ। ਤੁਹਾਡੇ ਹੱਕ ਸੱਚ ਦੀ ਕਮਾਈ ਜੇ ਤੁਹਾਡੇ ਤੋਂ ਦੂਰ ਹੋ ਜਾਵੇ ਤਾਂ ਉਹ ਤੁਹਾਡੇ ਕੋਲ ਵਾਪਸ ਆ ਹੀ ਜਾਂਦੀ ਹੈ। ਉਹ ਤੁਹਾਡੇ ਤੋਂ ਕਦੇ ਖੁੱਸਦੀ ਨਹੀਂ, ਉਹ ਕਿਸੇ ਨਾ ਕਿਸੇ ਰੂਪ ਵਿੱਚ ਤੁਹਾਡੇ ਕੋਲ ਵਾਪਸ ਆ ਜਾਂਦੀ ਹੈ। ਇਹੀ ਤੈਨੂੰ ਦੱਸਣਾ ਚਾਹੁੰਦੇ ਸੀ ਤੇ ਤੂੰ ਇਹਨਾਂ ਗੱਲਾਂ ਤੇ ਅਮਲ ਕਰ, ਤੇਰੇ ਘਰੋਂ ਗਰੀਬੀ ਕੋਹਾਂ ਦੂਰ ਹੋ ਜਾਵੇਗੀ, ਤੇਰਾ ਲੋਕ ਤੇ ਪਰਲੋਕ ਵੀ ਸੁਖਾਲਾ ਹੋ ਜਾਵੇਗਾ। ਸੰਗਤ ਜੀ, ਇੱਥੋਂ ਆਪਾਂ ਨੂੰ ਇਹ ਸਿੱਖਣ ਨੂੰ ਮਿਲਦਾ ਹੈ ਕਿ ਅੰਮ੍ਰਿਤ ਵੇਲੇ ਉੱਠ ਕੇ ਪਰਮਾਤਮਾ ਦਾ ਨਾਮ ਲਵੋ, ਕਿਸੇ ਨਾਲ ਕੋਈ ਗਿਲਾ ਸ਼ਿਕਵਾ ਨਾ ਕਰੋ, ਕਿਸੇ ਨਾਲ ਲੜਾਈ ਝਗੜਾ ਨਾ ਕਰੋ, ਮੁਖ ਤੋਂ ਕਦੇ ਵੀ ਕਿਸੇ ਬਾਰੇ ਮਾੜਾ ਨਾ ਬੋਲੋ, ਚੰਗੀ ਸੋਚ ਰੱਖੋ, ਹੱਕ ਸੱਚ ਦੀ ਕਮਾਈ ਕਰੋ। ਤੁਹਾਡੇ ਘਰ ਪਰਮਾਤਮਾ ਕਿਵੇਂ ਹਰ ਚੀਜ਼ ਦੇ ਢੇਰ ਲਾ ਦੇਣਗੇ। ਸੁੱਖ ਸਮਰਿੱਧੀ ਤੁਹਾਡੇ ਘਰ ਦੇ ਵਿੱਚ ਆਪ ਵਾਸ ਕਰੇਗੀ। ਅਤੇ ਸੰਗਤ ਜੀ, ਹਮੇਸ਼ਾ ਸੱਚ ਬੋਲੋ। ਇਹ ਗੱਲਾਂ ਤੁਹਾਨੂੰ ਜ਼ਿੰਦਗੀ ਵਿੱਚ ਬਹੁਤ ਹੀ ਕੰਮ ਆਉਣਗੀਆਂ। ਫਿਰ ਸੰਗਤ ਜੀ, ਜੇਕਰ ਇਹ ਵੀਡੀਓ ਚੰਗੀ ਲੱਗੀ ਤਾਂ ਅੱਗੇ ਆਪਣੇ ਭੈਣ ਭਰਾਵਾਂ ਦੇ ਨਾਲ ਸ਼ੇਅਰ ਕਰ ਦਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।